ਓਏ ਖਾਨ ਬਾਈ, ਉਹ ਕਿੱਥੇ ਆ ਤੂੰ ਸੰਤਰੀ ਟੀ-ਸ਼ਰਟ ਵਾਲਿਆ? ਓਏ ਤੂੰ ਆ ਖਸਮਾ, ਇਹਦੇ ਨਾਂ ਤੇ ਤਾੜੀ ਮਾਰਿਓ ਭਾਈ ਬਣੇ। ਲੈ ਬਾਈ ਬਣੇ, ਜੇ ਤਾਂ ਗਾਣਾ ਨਾ ਵਧੀਆ ਗਾਇਆ ਨਾ। ਨਹੀਂ, ਇੱਕ ਮਿੰਟ ਨਹੀਂ, ਪਹਿਲਾਂ ਐਂ ਦੱਸ ਵਧੀਆ ਗਾਏਗਾ ਜਾਂ ਨਹੀਂ ਗਾਏਗਾ? ਉਹ SHO ਸਾਹਿਬ ਨੂੰ ਮੈਂ ਅੱਖ ਮਾਰਤੀ। ਸ਼ੈਂਤ ਤੇ ਅੱਖ ਇੱਕੋ ਗੱਲ ਹੁੰਦੀ ਹੈ ਬਾਈ।
ਮੈਨੂੰ ਇਹਦੀ ਸ਼ੈਂਤ ਤੋਂ ਪਤਾ ਲੱਗ ਗਿਆ ਕਿੰਨਾ ਕੁ ਵਧੀਆ ਲਿਖਦਾ।
ਅੱਛਾ, ਮੇਰੀ ਗੱਲ ਸੁਣ ਲਿਓ ਬਾਈ ਜੀ, ਸਾਰੀ ਸਾਧ ਸੰਗਤ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣਾਂ ਨੂੰ ਸਤਿ ਸ੍ਰੀ ਅਕਾਲ, ਭਰਾਵਾਂ ਨੂੰ। ਜੇ ਨਾ ਵਧੀਆ ਲੱਗਿਆ ਤਾੜੀ ਨਾ ਮਾਰਿਓ, ਜੇ ਵਧੀਆ ਲੱਗਿਆ ਤੇ ਮੈਂ ਤਾਂ ਮੋਟਰਸਾਈਕਲ ਦੀ ਕਿਸ਼ਤ ਭਰਨੀ ਆ, ਇੱਥੇ ਨੋਟਾਂ ਦਾ ਢੇਰ ਲਾ ਦਿਓ, ਆਹ ਲਓ ਗਾਣਾ ਲਓ। ਤੇ ਮੇਰੇ ਕੋਲ ਸਿੱਧੀਆਂ ਗੱਲਾਂ, ਮੈਂ ਤਾਂ ਰੱਬ ਨੂੰ ਮੰਨਣ ਵਾਲਾ ਬੰਦਾ ਵਾਂ। ਤੇ 600 ਗਾਣਾ, 100 ਫਿਲਮ ਦੀ ਸਕ੍ਰਿਪਟ ਲਿਖੀ ਪਈ ਆ, ਕੋਠੇ ਸ਼ੇਰ ਜੰਗ, ਲਾਲ ਪੈਲਸ ਸਿਨੇਮੇ ਦੀ ਬੈਕ ਸਾਈਡ ਤੇ ਮੇਰਾ ਪਿੰਡ ਆ, ਮੋਗੇ ਰੋਡ ਤੇ ਜਦੋਂ ਆਪਾਂ ਜਾਂਦੇ ਆ। ਜੇ ਭਰਾਵਾਂ ਨੇ ਮਦਦ ਕਰਨੀ ਤੇ ਜ਼ਰੂਰ ਕਰਿਓ। ਅੱਜ ਬਾਈ ਦੇ ਜਨਮ ਦਿਨ ਦਾ ਮੈਂ ਗਾਣਾ ਲਿਖ ਕੇ ਲਿਆਂਦਾ, ਗਾਣੇ ਤਾਂ ਕਈ ਸੀ। ਅੱਜ ਹੈਪੀ ਬਰਥਡੇ ਆਇਆ, ਆਪਾਂ ਖੁਸ਼ੀਆਂ ਨਾਲ ਮਨਾਇਆ। ਕੀ ਕਹਿਣਾ ਏ ਯਾਰੋ ਸਾਡੇ ਪਿਆਰੇ ਭਾਈ ਦਾ। ਅੱਜ ਹੈਪੀ ਬਰਥਡੇ ਆ ਗੁਲਾਬ ਸਿੱਧੂ ਬਾਈ ਦਾ, ਗੁਲਾਬ ਸਿੱਧੂ ਬਾਈ ਦਾ।
ਹੈਲੋ, ਰੋਕਿਓ ਬਾਈ। ਮੇਰੀ ਏਜੰਸੀ ਵਾਲਿਆਂ ਨੂੰ ਬੇਨਤੀ ਹੈ ਵੀ ਜੇ ਬਾਈ ਇਹ ਸਾਰੀਆਂ ਕਿਸ਼ਤਾਂ ਭਰ ਦੇ ਤਾਂ ਵੀ ਮੋਟਰਸਾਈਕਲ ਚੱਕ ਕੇ ਲੈ ਜਾਊਗਾ।
ਮੇਰੀ ਗੱਲ ਸੁਣ ਬਾਈ, ਮੇਰੀ ਗੱਲ ਸੁਣ। ਬਰਥਡੇ ਹੋ ਗਿਆ, ਇੱਕ ਕਿਸ਼ਤ ਮੈਂ ਭਰ ਦਿੰਦਾ ਤੇਰੀ, ਇੱਕ ਇਹ ਭਰ ਦਿੰਦਾ।
ਉਹ ਮੇਰੀ ਮੰਮੀ ਸਾਹਮਣੇ ਬੈਠੀ ਹੈ, ਮੈਂ ਤਾਂ ਪੁਰਾਣਾ ਵੀ ਹੋ ਗਿਆ। ਤੂੰ ਬਰਥਡੇ ਵਾਲਾ ਨਾ ਸੁਣਾ, ਕੋਈ ਹੋਰ ਸੁਣਾ। ਕਿਸ਼ਤ ਭਰ ਦੇ ਚੱਕ, ਜੀ ਖਾਨ ਨੇ ਕਹਿਤਾ ਕਿਸ਼ਤ ਭਰ ਦੇ। ਕਿੰਨੀ ਕਿਸ਼ਤ ਹੈ ਤੇਰੇ ਮੋਟਰਸਾਈਕਲ ਦੀ?
ਹੁਣ ਲੇਟ ਹੋ ਗਈ ਹੈ, ਭਾਵੇਂ ਚੈੱਕ ਕਰ ਲਿਓ।
ਹੁਣ ਭਰਾਵਾ ਤੇਰੀ ਜਮਾਂ ਲੇਟ ਹੋ ਗਈ ਹੋਣੀ ਹੈ। ਤੂੰ ਮੈਨੂੰ ਲੱਗਦਾ ਐਂ ਕਹੇਂਗਾ ਵੀ ਬਾਈ ਬਣੇ ਮੇਰਾ 25 ਕੁ ਹਜ਼ਾਰ ਰਹਿੰਦਾ, ਸਾਰਾ ਭਰ ਛੱਡੋ।
4000 ਰੁਪਈਆ
ਕਿੰਨਾ ਹੈ? 4000 ਲੈ ਆ, ਦੋ ਮੈਂ ਦਿੰਦਾ, ਦੋ ਤੂੰ ਦੇ ਦੇ।
ਮੈਂ 8 ਦੇਤਾ, 8 ਦੇਤਾ, ਰੱਖ ਲਾ। 8 ਦੇਤਾ ਮੈਂ ਇਹਨੂੰ, ਦੋ ਕਿਸ਼ਤਾਂ ਦੇਤੀਆਂ, ਇੱਕ ਤੇਰੀ ਇੱਕ ਮੇਰੀ। ਓਏ ਬੱਸ ਲੈ ਭਰਾਵਾ, ਤੂੰ ਬੜਾ ਲਾਲਚੀ ਆ ਓਏ। ਆ ਸਾਰੀ ਦੇ ਦੇ, ਸਾਰੀ ਦੇ ਦੇ, ਲੈ ਤੂੰ ਜਾ। ਠੀਕ ਹੈ, ਹੁਣ ਤੂੰ ਨਵਾਂ ਮੋਟਰਸਾਈਕਲ।
ਹੁਣ ਛੱਡ ਦੇ, ਮਾਈਕ ਛੱਡ ਦੇ। ਮੈਂ ਇਹ ਤੇਤੋਂ ਮਾਈਕ ਲੈਣ ਦੀ ਲੱਤੇ ਦਿੱਤੇ ਪੈਸੇ ਤੈਨੂੰ।